ਦੇਖੋ, ਟਿਕਟ ਮਿਲੀ ਬੜੀ ਹੈਗੀ ਹੈ, ਮੈਨੂੰ ਬੜੀ ਤਸੱਲੀ ਹੈਗੀ ਹੈ। ਕਾਂਗਰਸ ਨੇ ਮੇਰੇ 'ਚ ਭਰੋਸਾ ਪ੍ਰਗਟਾਇਆ ਹੈਗਾ ਆ ਔਰ ਇੱਕ ਅਜਿਹੇ ਇਲੈਕਸ਼ਨ ਵਿੱਚ ਜਿਹੜਾ ਕਿ ਭਾਰਤ ਦੇ ਜਿਹੜਾ ਲੋਕਤੰਤਰ ਦਾ ਇਤਿਹਾਸ ਹੈਗਾ, ਭਾਰਤੀ ਗਣਰਾਜ ਦਾ ਇੱਕ ਜਿਹੜਾ ਮਾਰਚ ਹੈਗਾ, ਇੱਕ ਸਫ਼ਰ ਹੈਗਾ, ਉਹਦੇ 'ਚ ਇੱਕ ਅਜਿਹਾ ਇਲੈਕਸ਼ਨ ਹੈਗਾ ਜਿਹਦੇ 'ਚ ਭਾਰਤ ਦਾ ਭਵਿੱਖ ਤੈਅ ਹੋਣਾ ਹੈਗਾ। ਬੜੇ ਮਹੱਤਵਪੂਰਨ ਮੌਕੇ ਤੇ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਸਾਂਭੀ ਹੈਗੀ ਹੈ ਕਿ 29 ਵਿੱਚ ਭਾਰਤ ਨੇ, 24 ਵਿੱਚ ਭਾਰਤ ਨੇ ਇੱਕ ਡੈਮੋਕ੍ਰੈਟਿਕ ਰਿਪਬਲਿਕ ਸੈਕੂਲਰ ਰਹਿਣਾ ਕਿ ਨਹੀਂ ਰਹਿਣਾ ਹੈਗਾ ਔਰ ਭਾਰਤ ਦਾ ਜਿਹੜਾ ਸੰਵਿਧਾਨ ਦਾ ਚਰਿੱਤਰ ਹੈਗਾ ਉਹ ਕਿਤੇ ਬਦਲਿਆ ਤਾਂ ਨਹੀਂ ਜਾਣ ਵਾਲਾ, ਕਿ ਭਾਰਤ ਇੱਕ ਪਾਰਟੀ ਡਿਕਟੇਟਰਸ਼ਿਪ ਵੱਲ ਤਾਂ ਨਹੀਂ ਜਾਣ ਵਾਲਾ ਹੈਗਾ। ਸੋ ਐਡੇ ਵੱਡੇ ਕਸੂਤੇ ਤੇ ਔਖੇ ਤੇ ਚੁਣੌਤੀ ਭਰੇ ਸਮਿਆਂ 'ਚ ਜੋ ਮੈਨੂੰ ਕਾਂਗਰਸ ਨੇ ਆਪਣਾ ਉਮੀਦਵਾਰ ਬਣਾਇਆ ਹੈਗਾ, ਮੇਰੇ ਵਾਸਤੇ ਮਾਣ ਵਾਲੀ ਗੱਲ ਹੈ। ਮੈਨੂੰ ਇਤਿਹਾਸਕ ਜ਼ਿੰਮੇਵਾਰੀ ਸੌਂਪੀ ਹੈ ਔਰ ਮੈਂ ਆਪਣੀ ਜਾਨ ਲਾ ਕੇ, ਤਨ ਮਨ ਧਨ ਲਾ ਕੇ ਇਹ ਸੀਟ ਜਿੱਤ ਕੇ ਮੈਂ ਕਾਂਗਰਸ ਦੀ ਝੋਲੀ 'ਚ ਪਾਊਂਗਾ ਔਰ ਦੇਸ਼ 'ਚੋਂ ਉਹ ਤਾਕਤਾਂ ਜਿਹੜੀ ਦੇਸ਼ ਨੂੰ ਵੰਡਣ ਨੂੰ ਫਿਰਦੀਆਂ, ਲੁੱਟਣ ਨੂੰ ਫਿਰਦੀਆਂ, ਲੁਟਵਾਉਣ ਨੂੰ ਫਿਰਦੀਆਂ ਹੈਗੀਆਂ, ਦੇਸ਼ ਦਾ ਭਾਈਚਾਰਾ ਤੋੜਨ ਨੂੰ ਫਿਰਦੀਆਂ ਹੈਗੀਆਂ, ਉਹਨਾਂ ਨੂੰ ਚੁਣੌਤੀ ਦੇ ਕੇ ਇਹ ਸੱਤਾ ਦੀ ਸੱਤਾ ਬਦਲੀ ਹੈਗੀ ਹੈ, ਉਹ ਅਸੀਂ ਕਰਾਂਗੇ। ਔਰ ਦੁਨੀਆ ਹਿੰਦੁਸਤਾਨ ਪਰ ਹਵਾ ਚੱਲ ਰਹੀ ਹੈ ਕਿ ਭਾਜਪਾ 200 ਥੱਲੇ ਆ ਰਹੀ ਹੈ ਔਰ ਜਿਹੜਾ ਇੰਡੀਆ ਅਲਾਇੰਸ ਦਿਨ ਪਰ ਦਿਨ ਉਹਦੀ ਜਿਹੜੀ ਤਰੱਕੀ ਹੈਗੀ ਹੈ, ਉਹਦੀ ਜਿਹੜੀ ਮਕਬੂਲੀਅਤ ਹੈ, ਉਹ ਵੱਧਦੀ ਪਈ ਹੈ।
ਪੰਜ ਮੈਂਬਰ ਆਜ਼ਾਦ
ਕੌਰ ਹੈ ਤੇ ਦੂਜੇ ਪਾਸੇ ਜਿਹੜਾ ਹੈਗਾ ਵੱਡੇ ਅਕਾਲੀ ਦਲ ਦੇ ਨੇਤਾ ਨੇ ਤੇ ਤੀਜੇ ਪਾਸੇ ਬੀਜੇਪੀ ਦੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ, ਕਿਵੇਂ ਟੱਕਰ ਦੋਗੇ?
ਨਹੀਂ, ਟੱਕਰ ਟੁੱਕਰ ਕੋਈ ਮੁਸ਼ਕਲ ਨਹੀਂ ਹੁੰਦੀ ਹੈ। ਹਰ ਇੱਕ ਬੰਦੇ ਨੇ ਆਪਣਾ ਰਿਪੋਰਟ ਕਾਰਡ ਲੈ ਕੇ ਜਾਣਾ ਹੁੰਦਾ, ਆਪਣਾ ਨਿੱਜੀ ਕਿਰਦਾਰ, ਸਿਆਸੀ ਕਿਰਦਾਰ, ਸਿਆਸੀ ਸਫ਼ਰ, ਪਿਛੋਕੜ, ਉਹ ਸਾਰਿਆਂ ਦੀ ਲੋਕੀ ਨਾਪ ਤੋਲ ਕੇ ਦੇਖਦੇ ਹੈਗੇ ਆ, ਹਰ ਵਾਰ ਦੇਖਦੇ ਹੈਗੇ ਆ। ਤੇ ਲੋਕਾਂ ਦੀਆਂ ਮਤਲਬ ਲੋਕੀ ਕੋਈ ਸੁੱਤੇ ਨਹੀਂ ਹੋਏ, ਲੋਕੀ ਜਾਗਦੇ ਹੈਗੇ ਆ। ਔਰ ਹੁਣ ਤਾਂ ਲੋਕ ਜਦੋਂ ਸੋਸ਼ਲ ਮੀਡੀਆ ਜ਼ਮਾਨਾ ਆਇਆ ਹੈਗਾ, ਕਿਸੇ ਵੀ ਬੰਦੇ ਦਾ ਨਾ ਤਾਂ ਨਿੱਜੀ ਕਿਰਦਾਰ ਲੁਕਿਆ ਹੋਇਆ, ਨਾ ਉਹਦਾ ਸਿਆਸੀ ਕਿਰਦਾਰ ਲੁਕਿਆ ਹੋਇਆ, ਨਾ ਉਹਦਾ ਪਰਿਵਾਰਕ ਪਿਛੋਕੜ ਲੁਕਿਆ ਹੋਇਆ, ਇਹ ਲੋਕਾਂ ਦੇ ਸਾਹਮਣੇ ਹੈਗਾ। ਹਰ ਇੱਕ ਕੋਲ ਪਲੱਸ ਪੁਆਇੰਟ ਹੈ, ਹਰ ਇੱਕ ਕੋਲ ਮਾਈਨਸ ਪੁਆਇੰਟ ਹੈ। ਮੇਰੇ ਵੀ ਪਲੱਸ ਤੇ ਮਾਈਨਸ ਪੁਆਇੰਟ ਹੈ, ਡਾਕਟਰ ਬਲਵੀਰ ਦੇ ਵੀ ਪਲੱਸ ਐਂਡ ਮਾਈਨਸ ਪੁਆਇੰਟ ਹੈ, ਪਰਨੀਤ ਕੌਰ ਹੋਰਾਂ ਦੇ ਵੀ ਪਲੱਸ ਮਾਈਨਸ ਪੁਆਇੰਟ ਹੈ। ਇਵੇਂ ਇਵੇਂ ਪਲੱਸ ਮਾਈਨਸ ਪੁਆਇੰਟ ਆਪਣੇ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਹੈ ਆਪਣਾ ਐਨ.ਕੇ. ਸ਼ਰਮਾ ਜੀ, ਉਹਨਾਂ ਦੇ ਹੈਗੇ ਆ। ਸੋ ਲੋਕਾਂ ਨੇ ਫੈਸਲਾ ਕਰਨਾ ਕਿ ਵੀ ਕਿਹੜਾ ਬੰਦਾ ਉਹਨਾਂ ਦੇ ਹਿੱਤਾਂ ਦੀ ਪਾਰਲੀਮੈਂਟ ਜਾ ਕੇ ਸਹੀ ਨੁਮਾਇੰਦਗੀ ਕਰ ਸਕਦਾ, ਕਿਹੜਾ ਬੰਦਾ ਇਤਿਹਾਸ ਦੇ ਇਸ ਕਸੂਤੇ ਮੋੜ ਤੇ ਭਾਰਤੀ ਗਣਤੰਤਰ ਦੀ ਸੇਵਾ ਕਰ ਸਕਦਾ, ਭਾਰਤੀ ਗਣਰਾਜ ਨੂੰ ਜੋ ਚੁਣੌਤੀਆਂ ਨੇ ਉਹਨਾਂ ਦਾ ਮੁਕਾਬਲਾ ਕਰ ਸਕਦਾ ਰਾਹੁਲ ਟੀਮ ਨਾਲ ਰਲ ਕੇ, ਇਹ ਲੋਕਾਂ ਨੇ ਫੈਸਲਾ ਕਰਨਾ ਹੈਗਾ।
ਜਿਵੇਂ ਕੋਈ ਨਾਰਾਜ਼ ਚੱਲਦੇ ਸੀ, ਉਹਨਾਂ ਨੂੰ ਮਨਾਉਣ ਜਾਓਗੇ?
ਬਿਲਕੁਲ, ਲਾਜ਼ਮੀ ਤੌਰ ਤੇ। ਮੇਰੀ ਕੋਈ ਨਾਰਾਜ਼ਗੀ ਨਹੀਂ ਹੈਗੀ, ਉਹਨਾਂ ਦੀ ਵੀ ਕੋਈ ਨਾਰਾਜ਼ਗੀ ਨਹੀਂ ਹੈਗੀ। ਹਰ ਇੱਕ ਬੰਦੇ ਨੂੰ ਚੁਣੇ ਜਾਣ ਦਾ ਅਧਿਕਾਰ ਹੈ, ਆਪਣੇ ਅਪਲਾਈ ਕਰਨ ਦਾ ਅਧਿਕਾਰ ਹੈ, ਉਹਨਾਂ ਆਪਣੇ ਅਧਿਕਾਰ ਦੀ ਵਰਤੋਂ ਕੀਤੀ ਹੈਗੀ ਹੈ। ਇਹ ਗੱਲ ਜੁਦੀ ਕਿ ਕਾਂਗਰਸ ਹਾਈ ਕਮਾਂਡ ਨੇ ਸਮੁੱਚੇ ਸਿਆਸੀ ਪ੍ਰਸੰਗ ਵਿੱਚ ਦੇਖਦੇ ਹੋਏ ਉਹਨੇ ਸੋਚਿਆ ਕਿ ਗਾਂਧੀ ਇੱਕ ਅਜਿਹਾ ਨੁਮਾਇੰਦਾ ਜਿਹੜਾ ਇੱਕ ਵਾਰ ਸਾਰੇ ਹਲਕੇ 'ਚੋਂ ਚੋਣ ਲੜ ਚੁੱਕਿਆ, ਦੋ ਵਾਰ ਚੋਣ ਲੜ ਚੁੱਕਿਆ, ਇਹਦਾ ਮਤਲਬ ਪਹੁੰਚ ਹੈਗੀ ਆ ਪਿੰਡਾਂ ਤੱਕ, ਰਸਾਈ ਹੈਗੀ ਆ, ਡਾਕਟਰੀ ਕਿੱਤੇ ਦੇ ਤੌਰ ਤੇ ਵੀ, ਸਮਾਜਿਕ ਸੇਵਕ ਦੇ ਤੌਰ ਤੇ ਵੀ, ਸਿਆਸੀ ਤੌਰ ਤੇ ਵੀ। ਸੋ ਉਹਨਾਂ ਨੇ ਇਹ ਸਾਰੀਆਂ ਗੱਲਾਂ ਨੂੰ ਨਾਪ ਤੋਲ ਕੇ ਮੈਨੂੰ ਟਿਕਟ ਦਿੱਤੀ ਹੈ। ਮੇਰਾ ਉਹਨਾਂ ਨਾਲ ਕੋਈ ਮਤਭੇਦ ਨਹੀਂ ਹੈਗਾ, ਨਾ ਮੈਂ ਉਹਨਾਂ ਦੀ ਸ਼ਾਨ ਦੇ ਖਿਲਾਫ ਕਦੀ ਅੱਜ ਤੱਕ ਕੋਈ ਸ਼ਬਦ ਬੋਲਿਆ, ਨਾ ਉਹਨੇ ਮੇਰੇ ਸ਼ਾਨ ਦੇ ਖਿਲਾਫ ਬੋਲਿਆ। ਇੱਕ ਸਿਆਸੀ ਤੌਰ ਤੇ ਇੱਕ ਸਿਆਸੀ ਕਾਖਿਆਮਾ ਪਾਲਣਾ ਕਿਸੇ ਵੀ ਸਿਆਸੀ ਬੰਦੇ ਵਾਸਤੇ ਗਲਤ ਨਹੀਂ ਹੈਗਾ। ਉਹਨਾਂ ਨੇ ਜੋ ਕੀਤਾ ਹੈ ਬਿਲਕੁਲ ਠੀਕ ਕੀਤਾ, ਆਪਣੀ ਆਪਣਾ ਇੱਕ ਹੱਕ ਜਤਾਇਆ ਹੈਗਾ। ਤੇ ਹੁਣ ਮੈਨੂੰ ਲੱਗਦਾ ਹੈਗਾ, ਮੈਨੂੰ ਪੂਰਾ ਇਸ ਗੱਲ ਦਾ ਯਕੀਨ ਹੈਗਾ ਕਿ ਜਿੱਡੀ ਵੱਡੀ ਚੁਣੌਤੀ ਹੈ ਔਰ ਜਿਸ ਚੁਣੌਤੀ 'ਚ ਇਲੈਕਸ਼ਨ ਹੋ ਰਿਹਾ ਹੈਗਾ, ਮੇਰਾ ਨਹੀਂ ਖਿਆਲ ਕੋਈ ਵੀ ਟਕਸਾਲੀ ਕਾਂਗਰਸੀ ਇਸ ਮੌਕੇ ਦੇ ਪਾਰਟੀ ਦੇ ਖਿਲਾਫ ਜਾਊਗਾ ਜਾਂ ਦੇਸ਼ ਨੂੰ ਜਿਹੜੀ ਚੁਣੌਤੀ ਹੈਗੀ ਉਹਨੂੰ ਸਵੀਕਾਰ ਨਹੀਂ ਕਰੂਗਾ।
ਪੰਜ ਮੈਂਬਰ ਆਜ਼ਾਦ
ਬੀਜੇਪੀ ਦਾ ਵਿਰੋਧ ਠੀਕ ਹੋ ਰਿਹਾ, ਬੀਜੇਪੀ ਦਾ ਵਿਰੋਧ ਠੀਕ ਹੋ ਰਿਹਾ, ਪਰ ਇੱਕ ਜਮਹੂਰੀ ਵਿਅਕਤੀ ਹੋਣ ਦੇ ਨਾਤੇ ਮੈਂ ਕਹਿ ਸਕਦਾ ਕਿ ਜਿਹੜਾ ਵਿਰੋਧ ਹੈਗਾ ਉਹਦੀ ਮਤਲਬ ਜਿਹੜੀ ਹਰ ਇੱਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੋਣਾ ਚਾਹੀਦਾ, ਘਿਰਾਓ ਹੁਣ ਕਰ ਲੈਣਾ ਚਾਹੀਦਾ, ਬਾਅਦ 'ਚ ਉਹਨਾਂ ਨੂੰ ਮੀਟਿੰਗ ਵੀ ਕਰਨ ਦੇਣੀ ਚਾਹੀਦੀ, ਸਵਾਲ ਪੁੱਛੇ ਜਾਣੇ ਚਾਹੀਦੇ ਹੈਗੇ ਆ। ਤੇ ਇਹ ਕਿਸਾਨਾਂ ਦਾ ਹੱਕ ਹੈਗਾ। ਕਿਸਾਨਾਂ ਨਾਲ ਬਹੁਤ ਬੁਰੀ ਤਰ੍ਹਾਂ ਕੀਤੀ ਹੈ ਭਾਜਪਾ ਨੇ। ਜਿਹੜਾ ਭਾਜਪਾ ਦੇ ਮਤਲਬ ਮੋਢਿਆਂ ਤੇ ਬੈਠ ਕੇ ਇਲੈਕਸ਼ਨ ਲੜ ਰਿਹਾ ਹੈਗਾ, ਉਸ ਬੰਦੇ ਨੂੰ ਸਵਾਲ, ਉਸ ਔਰਤ ਨੂੰ ਜਾਂ ਉਸ ਬੰਦੇ ਨੂੰ ਉਹਨੂੰ ਸਵਾਲ ਹੋਣੇ ਚਾਹੀਦੇ ਆ ਔਰ ਕਿਸਾਨ ਇਸ ਪੱਖੋਂ ਸਹੀ ਨੇ। ਪਰ ਇੱਕ ਜਮਹੂਰੀ ਮਰਿਆਦਾ ਹੈਗੀ ਹੈ ਕਿ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਚਾਹੀਦਾ ਹੈਗਾ। ਉਹ ਮਰਿਆਦਾ ਨਾ ਕਿਸਾਨਾਂ ਨੂੰ ਲੰਘਣੀ ਨਹੀਂ ਚਾਹੀਦੀ, ਉਹਨਾਂ ਨੂੰ ਆਪਣੀ ਸਿਆਸੀ ਸਰਗਰਮੀ ਕਰਨ ਦਾ ਵੀ ਉਹਨਾਂ ਨੂੰ ਵੀ ਹੱਕ ਹੈ।
ਲੋਕਾਂ ਕਰਦੀ ਜਨਤਾ ਵੀ ਜਾਣਗੇ ਕਿਹੜੇ ਮੁੱਦਿਆਂ ਤੇ ਜਾਣਗੇ?
ਮੇਰੇ ਕੋਲ ਤਾਂ ਮੁੱਦੇ ਬਹੁਤ ਨੇ, ਮੇਰੇ ਕੋਲ ਤਾਂ ਆਪਣੇ ਹਲਕੇ ਦੇ ਮੁੱਦੇ ਨੇ ਹੈਗਾ। ਇੱਕ ਲਾਈਨ ਡਬਲ ਹੋ ਗਈ ਹੈ, ਬਿਜਲੀਕਰਨ ਹੋ ਗਿਆ, ਦੂਜੀ ਲਾਈਨ ਰਾਜਪੁਰਾ ਚੰਡੀਗੜ੍ਹ ਹੈਗੀ ਹੈ, ਮੇਰਾ ਪ੍ਰੋਜੈਕਟ ਪਹਿਲਾਂ ਹੀ ਪਾਸ ਹੋ ਚੁੱਕਿਆ, ਉਹ ਪੂਰਾ ਕਰਾਉਣਾ ਹੈਗਾ। ਮੇਰਾ ਇੱਕ ਸੁਪਨਮਈ ਪ੍ਰੋਜੈਕਟ ਸੀਗਾ ਕਿ ਰਾਜਪੁਰੋਂ ਚੰਡੀਗੜ੍ਹ ਤੋਂ ਰੇਲਵੇ ਲਾਈਨ ਸਫ਼ਰ ਸ਼ੁਰੂ ਹੋਵੇ ਤਾਂ ਕਿ ਮਾਲਵੇ ਦੇ 5 ਜ਼ਿਲ੍ਹੇ, 7 ਜ਼ਿਲ੍ਹੇ ਆਪਣੀ ਰਾਜਧਾਨੀ ਨਾਲ, ਸਾਡੀ ਚੰਡੀਗੜ੍ਹ ਸਾਡੀ ਹਾਈ ਕੋਰਟ ਹੈ, ਸਾਡੀ ਯੂਨੀਵਰਸਿਟੀ ਹੈ, ਸਾਡੀ ਪੀਜੀਆਈ ਹੈ, ਸਾਡਾ ਰਾਬਤਾ ਚੰਡੀਗੜ੍ਹ ਨਾਲ ਰੋਜ਼ ਹਜ਼ਾਰਾਂ ਲੋਕ ਜਾਂਦੇ ਨੇ, ਉਹਨਾਂ ਵਾਸਤੇ ਇੱਕ ਸਸਤਾ, ਆਰਾਮਦੇਹ, ਸੇਫ, ਮਤਲਬ ਇੱਕ ਸੁਰੱਖਿਅਤ ਤੇ ਤੇਜ਼ ਸਫ਼ਰ ਮਿਲੂਗਾ। ਔਰ ਜਿਹੜਾ ਮੈਂ ਕੈਲਕੂਲੇਟ ਕਰਵਾਇਆ ਸੀਗਾ, 120 ਰੁਪਏ ਕਿਰਾਇਆ ਬਣਦਾ ਚੰਡੀਗੜ੍ਹ ਬਠਿੰਡੇ ਦਾ, ਜਦ ਕਿ ਟੋਲ ਪਲਾਜ਼ੇ 5 ਨੇ ਇੱਥੇ ਇਸ ਰੂਟ ਦੇ ਉੱਤੇ। ਸੋ ਮੇਰਾ ਸੁਪਨਮਈ ਪ੍ਰੋਜੈਕਟ ਹੈਗਾ। ਫਿਰ ਘੱਗਰ ਦਾ ਪ੍ਰੋਜੈਕਟ ਹੈ ਮੇਰਾ, ਉਹ ਮੈਂ ਘੱਗਰ ਦੀ ਜੋ ਹਰ ਸਾਲ ਤਬਾਹੀ ਕਰਦਾ, ਉਹ ਮੈਂ ਉਹਦੇ ਵਾਸਤੇ ਕੰਮ ਕਰੂੰਗਾ ਹੈਗਾ। ਬਾਕੀ ਜਿਹੜੇ ਜਿਉਂ ਜਿਉਂ ਹੋਰ ਜਿਹੜੇ ਕੰਮ ਹੈਗੇ ਆ ਮੇਰੇ ਸਾਹਮਣੇ ਆਉਣਗੇ, ਮੈਂ ਉਹਨਾਂ ਨੂੰ ਟੇਕ ਅਪ ਕਰਦਾ ਰਹੂੰਗਾ।